A DHIMAN CHANNEL ਦੇਖ ਰਹੇ ਸਾਰੇ ਦਰਸ਼ਕਾਂ ਦਾ ਅਮਰਜੀਤ ਧੀਮਾਨ ਵੱਲੋਂ ਨਿੱਘਾ ਨਿੱਘਾ ਸਵਾਗਤ ਹੈ ਜੀ। ਜਿਵੇਂ ਕਿ ਗਰਮੀ ਦਾ ਮੌਸਮ ਚੱਲ ਰਿਹਾ ਹੈ, ਵੱਖ-ਵੱਖ ਥਾਵਾਂ ਤੇ ਠੰਡੇ ਮਿੱਠੇ ਜਲ ਦੀਆਂ ਕੜਾਹ ਅਤੇ ਛੋਲਿਆਂ ਦੀਆਂ ਜੋ ਛਬੀਲਾਂ ਲਗਾਈਆਂ ਜਾ ਰਹੀਆਂ ਨੇ। ਸੋ ਅੱਜ ਕੁਰਾਲੀ ਸ਼ਹਿਰ ਦੇ ਵਿੱਚ ਵੀ ਰੇਲਵੇ ਸਟੇਸ਼ਨ ਦੇ ਬਿਲਕੁਲ ਨੇੜੇ ਇਹ ਇੱਕ ਛਬੀਲ ਲੱਗੀ ਹੋਈ ਹੈ, ਪਿੱਛੇ ਤੁਹਾਨੂੰ ਦਿਖਾਈ ਵੀ ਦੇ ਰਹੀ ਹੈ। ਤੇ ਜੋ ਅਮਨ ਕੌਸ਼ਲ ਜੀ ਨੇ, ਅੱਜ ਕੱਲ੍ਹ ਉਹ ਕੈਨੇਡਾ ਦੇ ਵਿੱਚ ਰਹਿ ਰਹੇ ਨੇ, ਉਹਨਾਂ ਦੇ ਵੱਲੋਂ ਇਹ ਛਬੀਲ ਸ਼ੁਰੂ ਕੀਤੀ ਗਈ ਸੀ ਅੱਜ ਤੋਂ ਚਾਰ ਪੰਜ ਸਾਲ ਪਹਿਲਾਂ ਤੇ ਅੱਜ ਵੀ ਇਹ ਛਬੀਲ ਬਰਕਰਾਰ ਹੈ। ਅਮਨ ਕੌਸ਼ਲ ਜੀ ਦਾ ਵੀ ਬੜਾ ਸਹਿਯੋਗ ਹੈ ਇਸ ਛਬੀਲ ਨੂੰ ਚਲਾਉਣ ਦੇ ਵਿੱਚ, ਉਹਨਾਂ ਦੇ ਦੋਸਤਾਂ ਦਾ ਅਤੇ ਹੋਰ ਵੀ ਇਲਾਕਾ ਨਿਵਾਸੀਆਂ ਦਾ, ਮੁਹੱਲਾ ਨਿਵਾਸੀਆਂ ਦਾ, ਸਾਰਿਆਂ ਦਾ ਇੱਕ ਵੱਡਾ ਸਹਿਯੋਗ ਹੈ। ਤੇ ਆਓ ਤੁਹਾਨੂੰ ਛਬੀਲ ਦੀਆਂ ਝਲਕੀਆਂ ਵੀ ਦਿਖਾਉਂਦੇ ਹਾਂ ਤੇ ਗੱਲਬਾਤ ਵੀ ਕਰਦੇ ਹਾਂ।
ਚਲੋ ਰੱਬ ਦੇ ਦਰਸ਼ਨ ਪਾਈਏ, ਭਾਗ ਜਗਾਈਏ, ਮਨ ਸਮਝਾਇਆ ਕਰੋ। ਚਲੋ ਰੱਬ ਦੇ ਦਰਸ਼ਨ ਪਾਈਏ, ਭਾਗ ਜਗਾਈਏ, ਮਨ ਸਮਝਾਇਆ ਕਰੋ। ਜਿੱਥੇ ਸ਼ਿਵ ਜੀ ਦਾ ਅਵਤਾਰ ਨਦੀ ਦੇ ਪਾਰ ਕੁਰਾਲੀ ਜਾਇਆ ਕਰੋ। ਜਿੱਥੇ ਸ਼ਿਵ ਜੀ ਦਾ ਅਵਤਾਰ ਨਦੀ ਦੇ ਪਾਰ ਕੁਰਾਲੀ ਜਾਇਆ ਕਰੋ। ਜਿੱਥੇ ਚਰਨ ਗੰਗਾ ਨੇ ਪਾਏ ਨੇ, ਦੁਖੀਆਂ ਦੇ ਦਰਦ ਮਿਟਾਏ ਨੇ। ਜਿੱਥੇ ਚਰਨ ਗੰਗਾ ਨੇ ਪਾਏ ਨੇ, ਦੁਖੀਆਂ ਦੇ ਦਰਦ ਮਿਟਾਏ ਨੇ। ਹਰ ਮਰਜ਼ ਦਾ ਜਿੱਥੇ ਇਲਾਜ ਹੋਵੇ, ਭੁੱਲਿਆਂ ਨੂੰ ਰਾਹੇ ਪਾਇਆ ਕਰੋ। ਜਿੱਥੇ ਸ਼ਿਵ ਜੀ ਦਾ ਅਵਤਾਰ ਨਦੀ ਦੇ ਪਾਰ ਕੁਰਾਲੀ ਜਾਇਆ ਕਰੋ। ਜਿੱਥੇ ਸ਼ਿਵ ਜੀ ਦਾ ਅਵਤਾਰ ਨਦੀ ਦੇ ਪਾਰ ਕੁਰਾਲੀ ਜਾਇਆ ਕਰੋ। ਜਿੱਥੇ ਕੁਦਰਤ ਦਾ ਬਸੇਰਾ ਏ, ਹੁੰਦਾ ਮਨ ਦਾ ਦੂਰ ਹਨੇਰਾ ਏ। ਜਿੱਥੇ ਕੁਦਰਤ ਦਾ ਬਸੇਰਾ।
ਤੇਰਾ ਏ, ਹੁੰਦਾ ਮਨ ਦਾ ਦੂਰ ਹਨੇਰਾ ਏ। ਦਰਸ਼ਨ ਕਰਕੇ ਸਵਾਮੀ ਜੀ ਦੇ ਰੂਹ ਆਪਣੀ ਰੁਸ਼ਨਾਇਆ ਕਰੋ। ਜਿੱਥੇ ਸ਼ਿਵ ਜੀ ਦਾ ਅਵਤਾਰ ਨਦੀ ਦੇ ਪਾਰ ਕੁਰਾਲੀ ਜਾਇਆ ਕਰੋ। ਜਿੱਥੇ ਸ਼ਿਵ ਜੀ ਦਾ ਅਵਤਾਰ ਨਦੀ ਦੇ ਪਾਰ ਕੁਰਾਲੀ ਜਾਇਆ ਕਰੋ। ਜਿੱਥੇ ਮਨ ਨੂੰ ਸ਼ਾਂਤੀ ਮਿਲਦੀ ਏ, ਹੋਵੇ ਮਨਸਾ ਪੂਰੀ ਦਿਲ ਦੀ ਏ। ਜਿੱਥੇ ਮਨ ਨੂੰ ਸ਼ਾਂਤੀ ਮਿਲਦੀ ਏ, ਹੋਵੇ ਮਨਸਾ ਪੂਰੀ ਦਿਲ ਦੀ ਏ। ਅਮਰਜੀਤ ਧੀਮਾਨ ਦੇ ਸੰਗ ਰਲ ਕੇ ਸਾਰੇ ਓਮ ਦਾ ਨਾਮ ਧਿਆਇਆ ਕਰੋ। ਜਿੱਥੇ ਸ਼ਿਵ ਜੀ ਦਾ ਅਵਤਾਰ ਨਦੀ ਦੇ ਪਾਰ ਕੁਰਾਲੀ ਜਾਇਆ ਕਰੋ। ਜਿੱਥੇ ਸ਼ਿਵ ਜੀ ਦਾ ਅਵਤਾਰ ਨਦੀ ਦੇ ਪਾਰ ਕੁਰਾਲੀ।
ਨਮਸਕਾਰ ਜੀ, ਕੀ ਨਾਮ ਹੈ ਆਪਣਾ?
ਨਮਸਕਾਰ ਜੀ। ਮੇਰਾ ਨਾਮ ਭਾਵਨਾ ਹੈ।
ਜੀ, ਅੱਜ ਇਹ ਛਬੀਲ ਲਗਾਈ ਗਈ ਹੈ, ਪਹਿਲਾਂ ਵੀ ਤੁਸੀਂ ਇਹ ਛਬੀਲ ਤਕਰੀਬਨ ਮੇਰੇ ਖਿਆਲ ਲਾਉਂਦੇ ਹੋ?
ਹਾਂਜੀ, ਅਸੀਂ ਪਿਛਲੇ ਦੋ ਤਿੰਨ ਸਾਲਾਂ ਤੋਂ ਲਗਾਤਾਰ ਇਹ ਛਬੀਲ ਲਗਾਉਂਦੇ ਰਹਿੰਦੇ ਹਾਂ।
ਜੀ।
ਤੇ ਇਸ ਵਾਰ ਤਾਂ ਅਸੀਂ ਸੋਚਿਆ, ਪਹਿਲਾਂ ਅਸੀਂ ਜੁਲਾਈ 'ਚ ਲਗਾਉਂਦੇ ਸੀਗੇ, ਇਸ ਵਾਰ ਅਸੀਂ ਸੋਚਿਆ ਉਦੋਂ ਬਰਸਾਤਾਂ ਦਾ ਮੌਸਮ ਹੋ ਜਾਂਦਾ, ਅਸੀਂ ਥੋੜ੍ਹੀ ਜਲਦੀ ਲਗਾਤੀ। ਨਾਲੇ ਆਹ ਦੇਖੋ ਬੱਚੇ ਕਿੰਨੇ ਵੱਧ ਚੜ੍ਹ ਕੇ ਸੇਵਾ ਕਰ ਰਹੇ ਨੇ।
ਜੀ।
ਹਾਂਜੀ, ਇਹ ਛਬੀਲ ਲਗਾਉਣ ਦਾ ਸਾਡਾ ਮੇਨ ਪਰਪਸ ਹੈ ਕਿ ਚਲੋ ਜਿਹੜੇ ਰਾਹਗੀਰ ਆ ਉਹਨਾਂ ਨੂੰ ਪਾਣੀ ਪੂਣੀ ਪਿਲਾਇਆ ਜਾਂਦਾ ਹੈ, ਨਾਲ ਛਬੀਲ ਦੇ ਅਸੀਂ ਚਨੇ ਔਰ ਹਲਵਾ ਵੀ ਲਗਾਉਂਦੇ ਹਾਂ ਹਰ ਸਾਲ।
ਜੀ।
ਹਾਂਜੀ।
ਕੈਨੇਡਾ ਦੇ ਵਿੱਚ ਬੈਠੇ ਅਮਨ ਨੇ ਵੀ ਕਾਫੀ ਸਹਿਯੋਗ ਹੈ, ਉਹਦੇ ਬਾਰੇ ਕੀ ਕਹੋਗੇ?
ਇਹਦਾ ਜਿਹੜਾ ਮੇਨ ਮਤਲਬ ਆਪਾਂ ਕ੍ਰੈਡਿਟ ਜਾਂਦਾ ਉਹ ਅਮਨ ਨੂੰ ਹੀ ਜਾਂਦਾ। ਅਮਨ ਬ੍ਰਦਰ ਹੈ ਮੇਰਾ ਅਤੇ ਅਮਨ ਕੌਸ਼ਲ ਨੂੰ ਹੀ ਜਾਂਦਾ ਕਿਉਂਕਿ ਉਹਨੇ ਹੀ ਅੱਗੇ ਤੋਂ ਮੈਨੂੰ ਇਨ ਇਨਫੋਰਸ ਕਰਿਆ ਕਿ ਤੁਸੀਂ ਇਹਨੂੰ ਲਗਾਓ, ਇਨਸਿਸਟ ਕਰਿਆ ਮੈਨੂੰ ਕਿ ਲਗਾਓ ਲਗਾਓ।
ਜੀ।
ਉਹਨੇ ਸਗੋਂ ਕਿ ਮੈਨੂੰ ਪੇਮੈਂਟ ਭੇਜੀ, ਉਹਦੇ ਹਸਬੈਂਡ ਨੇ ਮੈਨੂੰ ਨਾਲ ਹੈਲਪ ਕੀਤੀ ਹੈ। ਬਾਕੀ ਆ ਮੰਡੀ ਵਾਲਿਆਂ ਨੇ, ਬ- ਮੁੰਡਿਆਂ ਨੇ ਫਾਈਨੈਂਸ਼ੀਅਲੀ ਕਿਹਾ, ਹੋਰ ਚੀਜ਼ਾਂ ਦੀ, ਮਤਲਬ ਸਾਰੀ ਤਰ੍ਹਾਂ ਦੀ ਹੈਲਪ ਉਹਨਾਂ ਦੀ ਹੋਈ ਹੈ।
ਜੀ।
ਉਹਨਾਂ ਇਕੱਲੇ ਅਮਨ ਦਾ ਕ੍ਰੈਡਿਟ ਨਹੀਂ ਮੈਂ ਦਿੰਦੀ ਵੀ ਸਟਾਰਟਿੰਗ ਉਹਨੇ ਕਰਤੀ, ਬਾਕੀ ਹੁਣ ਰਹੀ ਗੱਲ ਇਹਨਾਂ ਦੇ ਥਰੂ ਹੋ ਰਿਹਾ ਸਾਰਾ ਕੰਮ।
ਜੀ ਜੀ ਜੀ।
ਇਹਨਾਂ ਨੇ ਪੂਰੀ ਸਪੋਰਟ ਕਰੀ ਹੈ, ਵਿਚਾਰੇ ਦੋ ਦਿਨ ਦੇ ਆਪਣੇ ਨਾਲ ਘੁੰਮ ਰਹੇ ਆ।
ਜੀ।
ਹਾਂਜੀ, ਔਰ ਅੱਜ ਸਵੇਰ ਦੇ ਵਿਚਾਰੇ ਭੁੱਖੇ ਭਾਣੇ ਨਾਲ ਆਹ ਨਾਲ ਦੇ ਪੜੋਸੀ ਦੇਖੋ ਮੇਰੇ ਭਾਬੀ ਜੀ ਬਰਤਨ ਸਾਫ਼ ਕਰ ਰਹੇ ਆ, ਆਹ ਮੁੰਡੇ ਨਾਲ ਸੇਵਾ ਕਰਾ ਰਹੇ ਆ, ਬੱਚੇ ਸੇਵਾ ਕਰਾ ਰਹੇ ਆ।
ਜੀ।
ਹਾਂਜੀ, ਬਹੁਤ ਵਧੀਆ ਚੱਲ ਰਿਹਾ ਕੰਮ।
ਹਾਂਜੀ ਹਾਂਜੀ। ਚਲੋ ਬਹੁਤ ਵਧੀਆ ਜੀ। ਇਹ ਕੀ ਕੀ ਬਣਾਇਆ ਹੋਇਆ ਅੱਜ ਇੱਥੇ?
ਹਾਂਜੀ, ਅਸੀਂ ਇੱਥੇ ਜੀ ਇੱਕ ਤਾਂ ਛਬੀਲ ਹੀ ਹੈ, ਹਨਾ, ਛਬੀਲ 'ਚ ਵੀ ਦੁੱਧ ਵਗੈਰਾ ਲਿਆ ਕੇ ਪੱਕਾ ਪ੍ਰੋਪਰ ਕੁਆਂਟਿਟੀ 'ਚ ਉਹ ਪਾ ਕੇ ਉਹ ਕਰ ਰਹੇ ਆ ਅਤੇ ਦੂਸਰੇ ਚਨੇ ਕਾਫੀ ਜ਼ਿਆਦਾ ਬਣਵਾਏ ਆ। ਪਿਛਲੇ ਸਾਲ ਸਾਨੂੰ ਨਹੀਂ ਪਤਾ ਸੀ, ਸਾਡੇ ਥੋੜ੍ਹੇ, ਮੈਂ ਸੱਚਾਈ ਦੱਸਦੀ ਹਾਂ ਵੀ ਘੱਟ ਗਏ ਸੀ।
ਜੀ
ਇਸ ਸਾਲ ਚਨੇ ਬਹੁਤ ਸਵੇਰ ਦੇ ਚੱਲ ਰਹੇ ਆ, ਹਲਵਾ ਬਹੁਤ ਜ਼ਿਆਦਾ ਬਣਾਇਆ, ਲੋਕੀ ਖੁਸ਼ ਹੋ ਕੇ ਭਰਵਾ ਕੇ ਵੀ ਲੈ ਕੇ ਜਾ ਰਹੇ ਆ।
ਜੀ ਜੀ।
ਹਾਂਜੀ, ਖੁੱਲ੍ਹਾ ਬਣਾਇਆ।
ਤੇ ਕੜਾਹ ਵੀ ਹੈਗਾ ਹੈ ਨਾ ਜੀ?
ਹਾਂਜੀ ਹਾਂਜੀ ਹਾਂਜੀ, ਹਲਵਾ, ਚਨੇ, ਹਾਂਜੀ ਹਾਂਜੀ ਹਾਂਜੀ।
ਕੜਾਹ ਵੀ ਹੈ। ਸੋ ਪਰਮਾਤਮਾ ਕਰੇ ਇਸੇ ਤਰ੍ਹਾਂ ਇਹ ਚੱਲਦਾ ਰਹੇ।
ਅਤੇ ਬਸ। ਚਲੋ, ਤੁਹਾਡਾ ਸਭ ਦਾ ਆਸ਼ੀਰਵਾਦ ਹੈ ਜੀ।
ਠੀਕ ਹੈ ਜੀ। ਹਾਂਜੀ ਹਾਂਜੀ ਹਾਂਜੀ,
ਹਾਂਜੀ ਹਾਂਜੀ, ਬਾਕੀ ਇਹਨਾਂ ਸਭ ਦਾ ਸਹਿਯੋਗ ਹੈ।
ਬਿਲਕੁਲ ਜੀ, ਬਿਲਕੁਲ।
ਹਾਂਜੀ, thank you ਜੀ।
Thank. ਕੀ ਨਾਮ ਹੈ ਬੇਟਾ?
ਚਾਹਨ।
ਅੱਜ ਤੁਸੀਂ ਸੇਵਾ ਕਰ ਰਹੇ ਹੋ ਇੱਥੇ ਛਬੀਲ ਦੇ ਵਿੱਚ।
ਹਾਂਜੀ।
ਕਦੋਂ ਲੱਗੇ ਸੀਗੇ ਸੇਵਾ ਕਰਨ?
ਪੰਜ ਵਜੇ।
ਪੰਜ ਵਜੇ ਸਵੇਰੇ?
ਹਾਂਜੀ।
ਅੱਛਾ, ਕਿਵੇਂ ਲੱਗਦਾ ਹੈ ਸੇਵਾ ਕਰਕੇ?
ਅੱਛਾ।
ਅੱਛਾ ਲੱਗਦਾ। ਤੁਸੀਂ ਪਹਿਲਾਂ ਵੀ ਸੇਵਾ ਕਰਦੇ ਹੁੰਦੇ ਹੋ ਨਾ?
ਹਾਂਜੀ।
ਓਕੇ। ਅੱਜ ਫਿਰ ਭਾਂਡਿਆਂ ਦੀ ਸੇਵਾ ਕਰੀ ਆ?
ਹਾਂਜੀ।
ਭਾਂਡੇ ਮਾਂਜੇ ਵੀ ਆ ਤੇ ਗਲਾਸ ਵੀ ਇੱਧਰ ਉੱਧਰ ਫੜਾਉਂਦੇ ਆ।
ਹਾਂਜੀ।
ਓਕੇ, ਸੋ ਵਧੀਆ ਲੱਗਦਾ ਨਾ?
ਹਾਂਜੀ।
Thank you.
Welcome.
ਹਾਂਜੀ ਨੰਨੂ ਜੀ, ਇਹ ਪਹਿਲਾਂ ਵੀ ਛਬੀਲ ਲਗਾਈ ਗਈ ਹੈ ਤੇ ਇਸ ਵਾਰ ਵੀ ਲਗਾਈ ਗਈ ਹੈ। ਗਰਮੀ ਵੀ ਬਹੁਤ ਹੈ ਤੇ ਆਉਂਦੇ ਜਾਂਦੇ ਰਾਹੀਆਂ ਨੂੰ ਰਾਹਤ ਵੀ ਮਿਲਦੀ ਹੈ ਪਾਣੀ ਪੀ ਕੇ।
ਪਹਿਲਾਂ ਸਭ ਤੋਂ ਪਹਿਲਾਂ ਜੀ ਰਾਮ ਰਾਮ ਸਾਹਿਬ ਨੂੰ।
ਜੀ
ਇਹ ਛਬੀਲ ਸਾਡਾ ਭਰਾ ਅਮਨ ਕੌਸ਼ਲ, ਜੋ ਕੈਨੇਡਾ ਰਹਿੰਦਾ ਹੈ, ਚਲਾ ਗਿਆ, ਉਹਨੇ ਸ਼ੁਰੂ ਕੀਤੀ ਸੀਗੀ ਅਤੇ ਅੱਜ ਚੱਲ ਰਹੀ ਹੈ।
ਜੀ ਜੀ, ਬਿਲਕੁਲ ਜੀ।
ਇਹਦੇ ਨਾਲ ਲੋਕਾਂ ਨੂੰ ਸਕੂਨ ਬਹੁਤ ਮਿਲਦਾ, ਗਰਮੀ ਬਹੁਤ ਹੈ ਅਤੇ ਸਾਰੇ ਵੀਰ ਭਾਈਆਂ ਨੂੰ ਬੇਨਤੀ ਕਰੂੰਗਾ ਆਪਣਾ ਸਹਿਯੋਗ ਕੱਢ ਕੇ ਉਰੇ ਪਹੁੰਚਣ।
ਗਰਮੀ ਬਹੁਤ ਹੈ ਜੀ।
ਛਬੀਲ ਚੱਲ ਰਹੀ ਹੈ ਅਤੇ ਸਾਰੇ ਛਬੀਲ ਲਾਉਣ।
ਜੀ
ਬਹੁਤ ਬਹੁਤ ਧੰਨਵਾਦ ਕਰਦਾ ਮੈਂ।
ਜੀ।
ਰਾਮ ਰਾਮ।
ਕੀ ਨਾਮ ਹੈ ਬੇਟਾ?
ਸਿਮਰ।
ਅੱਜ ਛਬੀਲ ਲੱਗੀ ਹੋਈ ਹੈ, ਸੇਵਾ ਕਰ ਰਹੇ ਹੋ। ਇਹ ਕਦੋਂ ਦੇ ਲੱਗੇ ਹੋ ਤੁਸੀਂ ਸੇਵਾ ਕਰਨ?
ਦਸ ਵਜੇ।
ਸਵੇਰ ਦਸ ਵਜੇ ਦੇ।
ਹਾਂਜੀ।
ਅੱਛਾ, ਨਹੀਂ ਭਾਂਡੇ ਮਾਂਜ ਕੇ ਕਿਵੇਂ ਲੱਗ ਰਿਹਾ?
ਵਧੀਆ।
ਵਧੀਆ ਲੱਗ ਰਿਹਾ।
ਹਾਂਜੀ।
ਓਕੇ। ਇਹ ਛਬੀਲ ਪਹਿਲਾਂ ਵੀ ਲਗਾਈ ਜਾਂਦੀ ਹੈ?
ਹਾਂਜੀ।
ਅੱਛਾ, ਤੁਹਾਨੂੰ ਪਤਾ ਇਹ ਛਬੀਲ ਕਿਵੇਂ ਕਿਉਂ ਲੱਗੀ ਹੈ, ਕਿਹਨਾਂ ਨੇ ਲਵਾਈ ਹੈ?
ਹਾਂਜੀ, ਮਾਮੂ ਨੇ।
ਕਿਹੜੇ ਮਾਮੂ ਨੇ?
ਮੇਰੇ ਮਾਮੂ ਨੇ। ਉਹ ਪਹਿ ਉਹਨਾਂ ਨੇ ਪਹਿਲਾਂ ਵੀ ਤਿੰਨ ਚਾਰ ਸਾਲਾਂ ਤੋਂ ਲਗਾਈ ਹੈ ਅਤੇ ਅਸੀਂ ਹੁਣ ਵੀ ਲਗਾਵਾਂਗੇ, ਅੱਗੇ ਵੀ ਲਗਾਉਂਗੇ।
ਅੱਛਾ, ਮਾਮੂ ਕਿੱਥੇ ਹੈ?
ਕੈਨੇਡਾ।
ਕੈਨੇਡਾ।
ਹਾਂਜੀ।
ਕੀ ਨਾਮ ਹੈ ਮਾਮੂ ਦਾ?
ਅਮਨ।
ਅਮਨ। ਅੱਛਾ, ਹੋਰ ਵੀ ਕਿਸੇ ਦਾ ਸਹਿਯੋਗ ਹੈ ਇਹਦੇ ਵਿੱਚ?
ਹਾਂਜੀ, ਉਨਕੇ ਸਾਰੇ ਉਹਨਾਂ ਦੇ ਸਾਰੇ ਫਰੈਂਡਸ, ਸਾਰੇ ਸਾਰਿਆਂ ਦਾ।
ਹਾਂ,
ਸਭ ਦਾ ਕਿਆ, ਪ੍ਰਿਆਂਸ਼ੂ ਮਾਮੂ ਦਾ
ਬਾਕੀ ਸਾਰੇ ਮਾਮੂ, ਭਈਆ, ਸਭ ਦਾ ਹੈ।
ਓਕੇ, ਠੀਕ ਹੈ।
ਹਾਂਜੀ।
ਕਿਆ, ਲੱਕੀ ਭਈਆ, ਦੀਪਾਲੀ, ਮੇਘਾ ਮਾਮੀ ਦਾ ਸਪੈਸ਼ਲੀ ਹੈ।
ਸਾਰੇ।
ਮੇਘਾ ਮਾਮੀ ਨੇ ਸਵੇਰ ਦੀ ਵਿਚਾਰੀ ਭਾਂਡੇ ਮਾਂਜ ਰਹੀ ਹੈ।
ਅੱਛਾ ਜੀ, ਹਾਂ ਦੇਖ ਲਓ ਜੀ, ਬੜੀ ਸੇਵਾ ਕਰ ਰਹੇ ਆ
ਤੇ ਸਭ ਦਾ ਸਹਿਯੋਗ ਹੈ। ਨਹੀਂ, ਬਾਕੀ ਮੰਡੀ ਵਾਲਿਆਂ ਦਾ ਬਹੁਤ ਸਹਿਯੋਗ ਹੈ ਜੀ। ਉਹ ਅਸੀਂ ਇਕੱਲਿਆਂ ਨੇ ਕੁਛ ਨਹੀਂ ਕੀਤਾ, ਉਹਨਾਂ ਨੇ ਜ਼ਿਆਦਾ, ਮਤਲਬ ਉਹਨਾਂ ਦੇ ਨਾਲ ਹੀ ਅਸੀਂ, ਉਹਨਾਂ ਦੀ ਲੇਬਰ ਨਾਲ ਹੀ ਅਸੀਂ ਸਾਰਾ ਕੁਛ ਕਰਿਆ।
ਜੀ। ਹਾਂਜੀ ਹਾਂ,
ਹਾਂਜੀ ਹਾਂਜੀ। ਆ ਨੰਨੂ ਉਹਨੇ, ਗੁਰੀ ਉਹਨੇ ਸਵੇਰ ਦੇ, ਆਹ ਨੰਨੂ ਮੇਰਾ ਬ੍ਰਦਰ ਹੈ ਵੀ, ਇਹ ਵੀ ਸਵੇਰ ਦਾ ਨਾਲ ਹੈਲਪ ਕਰ ਰਿਹਾ ਪੂਰੀ।
ਹਾਂਜੀ ਹਾਂ, ਨਹੀਂ
ਔਰ ਵਿਸ਼ਾਲ ਵੱਲੋਂ ਡੀਜੇ ਸਾਊਂਡ ਦਾ ਪੂਰਾ ਪ੍ਰਬੰਧ ਕੀਤਾ ਗਿਆ। ਕਿਸੇ ਨੇ ਚੀਨੀ ਦੀ ਸੇਵਾ ਕੀਤੀ, ਕਿਸੇ ਨੇ ਬੋਟਲਸ ਦੀ ਸੇਵਾ ਕੀਤੀ, ਮਤਲਬ ਇਕੱਲੇ ਨੇ ਨਹੀਂ, ਸਭ ਨੇ ਪੂਰੀ ਸੇਵਾ ਕੀਤੀ ਹੈ।
ਹਾਂਜੀ ਹਾਂਜੀ
ਆ ਜਾ। ਔਰ ਇਹ ਇਹ ਮੁੰਡਾ ਵੀ ਸਵੇਰ ਦਾ ਹੈਲਪ ਕਰ ਰਿਹਾ ਨਾਲ। ਇਹ ਮੇਰੇ ਹਸਬੈਂਡ ਹੈ,
ਇਹ ਸੇਵਾ ਕਰਦੇ ਆ ਪਰ ਬੋਲਦੇ ਨਹੀਂ ਹੈਗੇ। ਇਹ ਇਹ ਬੈਕਗ੍ਰਾਉਂਡ ਤੇ ਸੇਵਾ ਵੀ ਬਹੁਤ ਵੱਡੀ ਹੈ, ਹੈਨਾ?
ਹਾਂਜੀ ਹਾਂਜੀ।
ਸੇਵਾ ਕਹਿੰਦੇ ਇਹਨੂੰ ਦੱਸਣਾ ਨਹੀਂ ਚਾਹੀਦਾ।
ਹਾਂਜੀ ਹਾਂ
ਸੇਵਾ ਗੁਪਤ ਦਾਨ ਹੁੰਦਾ, ਕਦੇ ਦੱਸੋ ਨਾ ਕਿ ਅਸੀਂ ਕਰਿਆ।
ਜੀ।
ਅਸੀਂ ਕੋਈ ਨਹੀਂ ਹੁੰਦੇ ਕਰਨ ਵਾਲੇ, ਕਰਨ ਵਾਲਾ ਪਰਮਾਤਮਾ ਹੈ।
ਨਹੀਂ ਚਲੋ, ਦੱਸਣ ਨਾਲ ਇਹ ਹੈ ਵੀ ਕੋਈ ਜਾਗਰੂਕ ਹੁੰਦਾ, ਆਪਾਂ ਨੂੰ ਦੇਖ ਕੇ ਕੋਈ ਇਸ ਕੰਮ ਦੇ ਵਿੱਚ ਜੁੜ ਜਵੇ, ਇੱਕ ਵਧੀਆ ਗੱਲ ਹੈ ਨਾ।
ਬਿਲਕੁਲ, ਮੈਂ ਤਾਂ ਪਹਿਲੇ ਕਿਹਾ ਹੈ ਕਿ ਸਾਰਿਆਂ ਨੂੰ ਮੈਂ
ਹਾਂਜੀ
ਇੰਨੀ ਗਰਮੀ 'ਚ, ਹਾਂਜੀ,
ਕਰਨਾ ਚਾਹੀਦਾ ਕੰਮ।
ਹਾਂਜੀ ਹਾਂ,
ਇੰਨੀ ਗਰਮੀ 'ਚ ਲੋਕਾਂ ਨੂੰ ਪਾਣੀ ਤੋਂ ਹੀ ਰਾਹਤ ਮਿਲਦੀ ਆ, ਹੋਰ ਕਿਸੇ ਚੀਜ਼ ਦੀ ਰਾਹਤ ਨਹੀਂ ਹੈ।
ਰਾਹਤ ਮਿਲਦੀ ਹੈ ਜੀ,
ਸਿਰਫ ਉਹਨਾਂ ਨੂੰ ਪਾਣੀ ਦੇ ਨਾਲ ਹੀ ਅੰਦਰ ਠੰਡਕ ਮਿਲਦੀ ਹੈ। ਇਸ ਕਰਕੇ ਇਹਦੀ ਸੇਵਾ ਤਾਂ ਸਭ ਤੋਂ ਬੜੀ ਆ। ਔਰ ਮੇਰਾ ਖਿਆਲ ਕੁਰਾਲੀ 'ਚ ਰੋਜ਼ ਨਵੇਂ ਤੋਂ ਨਵੇਂ ਦਿਨ ਰੋਜ਼ ਕਿਤੇ ਨਾ ਕਿਸੇ ਮੁਹੱਲੇ 'ਚ ਛਬੀਲ ਲਗਾਈ ਹੀ ਜਾਂਦੀ ਹੈ।
ਲਗਾਈ ਜਾਂਦੀ ਹੈ। ਹਾਂਜੀ ਹਾਂ, ਬਹੁਤ ਹੈ ਜੀ, ਬਹੁਤ।
ਦਾਨੀ ਵੀ ਬਹੁਤ ਹੈ ਕੁਰਾਲੀ 'ਚ। ਹਾਂਜੀ ਹਾਂਜੀ, thank you ਜੀ, thank you.
ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਪ੍ਰੀਤ ਹੈ ਜੀ।
ਜੀ, ਤੁਸੀਂ ਇੱਥੇ ਸੇਵਾ ਕਰ ਰਹੇ ਹੋ, ਕਿੱਥੋਂ ਆਏ ਤੁਸੀਂ ਵੈਸੇ?
ਮੈਂ ਖੰਨੇ ਤੋਂ ਆਇਆ ਜੀ।
ਖੰਨੇ ਤੋਂ।
ਹਾਂਜੀ, ਵੈਸੇ ਮੈਂ ਜਰਮਨ ਤੋਂ ਆ, ਮੈਂ ਚਾਰ ਸਾਲ ਬਾਅਦ ਇੰਡੀਆ ਆਇਆ ਜੀ।
ਅੱਛਾ ਜੀ, ਅੱਛਾ ਜੀ।
ਹਾਂਜੀ, ਇਹ ਮੇਰਾ ਦੋਸਤ ਹੀ ਹੈ, ਇਹਨਾਂ ਨੇ ਸੇਵਾ ਲਾਈ ਸੀ ਤੇ ਨਿਭਾ ਰਿਹਾ।
ਇਹ ਕੌਣ ਦੋਸਤ ਹੈ?
ਅਮਨ ਜੀ, ਮੁੰਡਾ ਕੈਨੇਡਾ ਰਹਿੰਦਾ।
ਅਮਨ ਤੁਹਾਡਾ ਦੋਸਤ ਹੈ।
ਹਾਂਜੀ ਹਾਂ, ਇੱਥੇ ਆਏ।
ਅੱਛਾ, ਉਹਦੇ ਕਾਰਨ ਤੁਸੀਂ ਇੱਥੇ ਆਏ ਹੋ ਜੀ।
ਹਾਂਜੀ ਜੀ, ਬੜੀ ਜੈ ਜੈਕਾਰ ਹੈ ਜੀ, ਬਹੁਤ ਵਧੀਆ ਜੀ, ਕਿਰਪਾ ਮਹਾਰਾਜ ਦੀ ਪੂਰੀ ਜੀ।
ਸੋ ਕਿਵੇਂ ਲੱਗਦਾ ਫਿਰ ਤੁਹਾਨੂੰ ਇਹ? ਹਾਂਜੀ, ਇਹੋ ਜਿਹੇ ਉਪਰਾਲੇ ਹੋਣੇ ਚਾਹੀਦੇ ਆ
ਹੋਣੇ ਚਾਹੀਦੇ ਜੀ, ਜ਼ਰੂਰ ਲੋਕਾਂ ਨੂੰ ਲਾਉਣੇ ਚਾਹੀਦੇ ਆ ਜੀ, ਅਤੇ ਮਹਾਰਾਜ ਦੀ ਕਿਰਪਾ ਇੱਦਾਂ ਹੀ ਰਹੇ ਜੀ ਸਾਰਿਆਂ 'ਤੇ ਜੀ, ਸਾਰਿਆਂ ਨੂੰ ਸੇਵਾ ਕਰਨ ਦਾ ਮੌਕਾ ਮਿਲੇ ਜੀ।
ਜੀ। ਜੀ, ਵਾਹ ਜੀ ਵਾਹ, ਵਾਹ ਜੀ ਵਾਹ, ਬਹੁਤ ਵਧੀਆ ਗੱਲ ਹੈ ਜੀ।
ਹਾਂਜੀ,
ਅਤੇ ਅੱਜ ਕੱਲ੍ਹ ਜਰਮਨ ਦੇ ਵਿੱਚ ਰਹਿ ਰਹੇ ਹੋ ਜੀ?
ਅੱਜ ਕੱਲ੍ਹ ਮੈਂ ਜਰਮਨ ਆ। ਹਾਂਜੀ ਜੀ।
ਠੀਕ, thank you ਜੀ। ਹਾਂਜੀ, ਕੀ ਨਾਮ ਹੈ ਜੀ ਤੁਹਾਡਾ?
ਪ੍ਰਾਂਸ਼ੂ ਹੈ ਜੀ ਮੇਰਾ ਨਾਮ ਜੀ।
ਜੀ, ਤੁਸੀਂ ਇਹ ਹਰ ਸਾਲ ਤਕਰੀਬਨ ਛਬੀਲ ਲਾਉਂਦੇ ਹੋ ਹੈ ਨਾ? ਕੀ ਕੀ ਬਣਾਇਆ ਅੱਜ?
ਅੱਜ ਕੜਾਹ ਬਣਾਇਆ ਜੀ, ਛੋਲੇ ਬਣਾਏ ਜੀ ਅਤੇ ਮਿੱਠਾ ਪਾਣੀ ਬਣਾਇਆ ਜੀ।
ਹਾਂਜੀ, ਓਕੇ।
ਹਾਂਜੀ।
ਸੋ ਤੁਸੀਂ ਸਾਰੇ ਦੋਸਤ ਅਮਨ ਦੇ ਹੋ?
ਹਾਂਜੀ, ਸਾਹਿਬ ਅਮਨ ਦੇ ਦੋਸਤ ਹੈ ਜੀ।
ਹਾਂਜੀ।
ਹਾਂਜੀ।
ਇਹ ਛਬੀਲ ਕਦੋਂ ਤੋਂ ਸ਼ੁਰੂ ਕੀਤੀ ਹੋਈ ਆ?
ਸਾਨੂੰ ਹੋ ਗਏ ਤਿੰਨ ਚਾਰ ਸਾਲ ਹੋ ਗਏ ਜੀ।
ਤਿੰਨ ਚਾਰ ਸਾਲ ਹੋ ਗਏ
ਹਾਂਜੀ, ਬਾਕੀ ਗੁਰੂ ਮਹਾਰਾਜ ਦੀ ਕਿਰਪਾ ਹੀ ਚੱਲੀ ਜਾਂਦੇ, ਅੱਗੇ ਵੀ ਚੱਲੀ ਜਾਊਗੀ ਸਾਡੇ ਵੱਲੋਂ ਹੈਗੀ। ਹਾਂਜੀ।
ਜੀ। ਜੀ, ਚੱਲਣੀ ਚਾਹੀਦੀ।
ਹਾਂਜੀ, ਗਰਮੀ ਵਿੱਚ ਚੱਲਦੀ ਰਹਿਣੀ ਚਾਹੀਦੀ ਹੈ, ਬਹੁਤ ਬੜੀ ਵਧੀਆ ਸੇਵਾ, ਪਾਣੀ ਦਾ ਪੁੰਨ ਬਹੁਤ ਵਧੀਆ ਜੀ। ਬਾਕੀ ਬੜੇ ਛੋਟੇ ਭਾਈਆਂ ਦੀ ਸੇਵਾ ਨਾਲ ਸਭ ਚੱਲੀ ਜਾਂਦਾ ਜੀ ਆਪਣਾ ਜੀ।
ਬਿਲਕੁਲ ਜੀ। ਹਾਂਜੀ ਹਾਂਜੀ ਹਾਂ,
ਹਾਂਜੀ, ਬਾਕੀ ਗੁਰੂ ਮਹਾਰਾਜ ਦੀ ਫੁੱਲ ਕਿਰਪਾ ਜੀ, ਉਹ ਸੇਵਾ ਕਰਾਉਣੇ ਵਾਲੇ ਚਾਹੀਦੇ ਬੰਦੇ, ਕਰਾਈ ਜਾਂਦੇ ਆਪਣੇ ਨਾਲ।
ਵਾਹ ਜੀ, ਬਿਲਕੁਲ ਜੀ, ਬਿਲਕੁਲ।
ਹਾਂਜੀ।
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 ਤੁਹਾਡਾ ਕੀ ਨਾਮ ਹੈ ਜੀ?
ਲੱਕੀ ਨਾਮ ਹੈ ਜੀ।
ਸੋ ਬੜੀ ਸੇਵਾ ਕਰ ਰਹੇ ਹੋ ਤੁਸੀਂ, ਕੀ ਕਹੋਗੇ ਇਹੋ ਜਿਹੇ ਜਿਹੜੇ ਉਪਰਾਲੇ ਆ?
ਮੈਂ ਤਾਂ ਕਹਿੰਦਾ ਜੀ ਇਹ ਹਰੇਕ ਸਾਲ ਲ ਲਾਉਣੀ ਚਾਹੀਦੀ ਹੈ ਜੀ।
ਹਾਂਜੀ
ਗਰਮੀ ਦਾ ਮੌਸਮ ਹੈ, ਗਰਮੀ ਬਹੁਤ ਪੈ ਰਹੀ ਹੈ, ਹਰੇ ਹਰੇਕ ਬੰਦੇ ਨੂੰ ਲਾਉਣੀ ਚਾਹੀਦੀ ਜੀ ਇਹ।
ਹਾਂਜੀ ਜੀ। ਜਿਹੜੇ ਆਉਂਦੇ ਜਾਂਦੇ ਰਾਹਗੀਰ ਹੈ, ਉਹਨਾਂ ਨੂੰ ਕਿੰਨਾ ਸਕੂਨ ਮਿਲਦਾ ਹੋਊਗਾ।
ਪੱਕੀ ਗੱਲ, ਬਹੁਤ ਸਕੂਨ ਮਿਲਦਾ ਜੀ। ਗਰਮੀ ਹੈ, ਪਾਣੀ ਕਿਤੇ ਨਹੀਂ ਮਿਲਦਾ ਜੀ।
ਹਾਂਜੀ, ਬਿਲਕੁਲ ਜੀ, ਬਿਲਕੁਲ।
ਜਗ੍ਹਾ ਜਗ੍ਹਾ ਲੱਗਣੀ ਚਾਹੀਦੀ ਛਬੀਲ ਜੀ।
Thank you.
ਜੈ ਮਾਤਾ ਦੀ।